ਪੰਜਾਬ 'ਚ ਲਗਾਤਾਰ ਮੀਂਹ ਨਾਲ ਜਿੱਥੇ ਪੰਜਾਬ ਦੇ ਕਈ ਇਲਾਕੇ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ, ਉੱਥੇ ਹੀ ਮੀਂਹ ਦੌਰਾਨ ਪੈਣ ਵਾਲੀ ਅਸਮਾਨੀ ਬਿਜਲੀ ਨਾਲ ਵੀ ਕਾਫੀ ਨੁਕਸਾਨ ਹੋ ਰਿਹਾ ਹੈ। ਤਾਜ਼ਾ ਮਾਮਲਾ ਪਿੰਡ ਬੰਡਾਲਾ ਮੰਜ਼ਕੀ ਤੋਂ ਸਾਹਮਣੇ ਆਇਆ ਹੈ। ਰਵੀਕਾਂਤ ਅਗਰਵਾਲ ਇੱਟਾਂ ਦੇ ਭੱਠੇ ਦੀ ਬਣੀ ਚਿਮਨੀ ਉੱਪਰ ਅਸਮਾਨੀ ਬਿਜਲੀ ਡਿੱਗਣ ਨਾਲ ਜਿੱਥੇ ਚਿਮਨੀ ਵਿੱਚ ਪਾੜ ਪੈ ਗਿਆ, ਉੱਥੇ ਹੋਰ ਵੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਭੱਠੇ ਦੇ ਮਾਲਕ ਰਵੀਕਾਂਤ ਅਗਰਵਾਲ ਨੇ ਦੱਸਿਆ, ਬੀਤੇ ਦਿਨੀ ਜਦ ਉਹ ਆਪਣੇ ਭੱਠੇ ਤੇ ਮੌਜੂਦ ਸਨ ਤਾਂ ਇੱਕਦਮ ਬਲਾਸਟ ਹੋਣ ਦੀ ਆਵਾਜ਼ ਆਈ। ਜਦ ਉਹਨਾਂ ਬਾਹਰ ਜਾ ਕੇ ਦੇਖਿਆ, ਉਹਨਾਂ ਦੇ ਭੱਠੇ ਦੀ ਚਿਮਨੀ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜਿੱਥੇ ਚਿਮਨੀ 'ਚ 10 ਤੋਂ 12 ਫੁੱਟ ਦਾ ਪਾੜ ਪੈ ਗਿਆ, ਉੱਥੇ ਹੀ ਭੱਠੇ ਉੱਪਰ ਬਣਿਆ ਸ਼ੈੱਡਾਂ ਦਾ ਵੀ ਕਈ ਥਾਵਾਂ ਤੋਂ ਟੁੱਟ ਗਈਆਂ ਅਤੇ ਇਲੈਕਟ੍ਰੋਨਿਕ ਦਾ ਸਮਾਨ ਵੀ ਸੜ ਗਿਆ, ਜਿਸ ਨਾਲ ਉਹਨਾਂ ਦਾ ਤਕਰੀਬਨ 4 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਗੁਰਾਇਆਂ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਖਾਸ ਰਿਪੋਰਟ।
ਭਾਈ, ਤੁਹਾਡਾ ਕੀ ਨਾਮ ਹੈ?
ਰਵੀਕਾਂਤ ਅਗਰਵਾਲ।
ਤੇ ਭੱਠੇ ਦਾ ਕੀ ਨਾਮ ਹੈ?
ਭੱਠੇ ਨਾਲ ਰਵੀਕਾਂਤ ਅਗਰਵਾਲ ਬੀਕਿਓ।
ਕਿਹੜਾ ਪਿੰਡ ਹੈ?
ਪਿੰਡ ਬੰਡਾਲਾ।
ਕੀ ਹੋਇਆ?
ਬੀਤੇ ਦਿਨੀ ਬਾਰਿਸ਼ ਹੋ ਰਹੀ ਸੀ ਕਾਫੀ। ਬਾਰਿਸ਼ ਦੇ ਨਾਲ ਬਿਜਲੀ ਪਈ ਚਿਮਨੀ ਦੇ ਉੱਪਰ, ਚਿਮਨੀ ਬਲਾਸਟ ਹੋ ਗਈ। ਉੱਪਰੋਂ ਤਕਰੀਬਨ 100 ਕੁ ਚਾਦਰ ਟੁੱਟ ਗਈ ਸ਼ੈੱਡ ਦੀ, ਇਲੈਕਟ੍ਰੋਨਿਕ ਸਮਾਨ ਸਾਰਾ ਸੜ ਗਿਆ। ਇਹਦੇ ਕਰਕੇ ਕਾਫੀ ਨੁਕਸਾਨ ਹੋਇਆ।
ਕਿੰਨਾ ਕੁ ਹੋਇਆ?
ਤਕਰੀਬਨ 4 ਲੱਖ ਦਾ।
ਤੁਸੀਂ ਉਦੋਂ ਇੱਥੇ ਮੌਜੂਦ ਸੀ?
ਮੈਂ ਮੌਜੂਦ ਸੀ ਇੱਥੇ।
ਤੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਓ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਕੀ ਕਰਨੀ ਆ, ਬਾਕੀ ਗੌਰਮੈਂਟ ਦੀ ਇੱਛਾ ਜੋ ਵੀ ਆ, ਜੇ ਕੋਈ ਹੈਲਪ ਕਰਨੀ ਚਾਹੇ।